ਜਿੰਨਾ ਮਰਜ਼ੀ ਠੀਕ ਆ, ਸਤਿ ਸ੍ਰੀ ਅਕਾਲ ਜੀ।
ਹੋਰ ਭੋਲੂ ਬਾਈ ਕਿੱਦਾਂ? ਹੋਰ ਦਰਸ਼ਨ ਬਾਈ?
ਸ੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ। ਪੁੱਜੇ ਦਰਸ਼ਨ ਬਾਈ ਲਿਆਇਆ ਖਿੱਚ ਕੇ ਧੱਕੇ ਗੱਲ ਭੋਲੂ ਬਾਈ ਨੂੰ ਪੁੱਛ ਲੈ। ਕਹਿੰਦਾ ਆ ਤਾਂ ਠੀਕ ਹੈ, ਇੱਧਰ ਤਾਂ ਨਹੀਂ ਯਾਰ ਕੱਖ ਹੈਗਾ।
ਆਏ ਨਾ ਪਤਾ ਇਹ ਟੂ ਫੋਰ ਦੀ ਕਰਤੀ ਇਹਨਾਂ ਵਿੱਚੋਂ ਸੰਕੋਰ ਪਾਤੀ।
ਨਾ ਨਾ ਠੀਕ ਹੈ ਇਹਦੇ ਪਰ ਤਾਂ।
ਉਹ ਠੀਕ ਆ ਫਿਰ।
ਮੈਂ ਤਾਂ ਉਹੀ ਦੇ ਸਾਰੀ।
ਆ ਤਾਂ ਵਧੀਆ ਲਾਈਨਾਂ ਸਿੱਧੀਆਂ, ਇਹ ਦੇਖ ਲੈ ਵੀ ਸਿਆਲਾਂ ਨੂੰ ਸਿੱਧੀਆਂ ਨਾ ਬਾਈ।
ਜਿੱਥੇ ਮਾੜਾ ਮੋਟਾ ਹਲ ਜੇ ਨਾ ਮਿਲਿਆ ਨਾ, ਜਿੱਥੇ ਵਿੱਚ ਇੱਕ ਅੱਧਾ ਪੰਪ ਝੱਟ ਪਟ ਰਾਈਫਲ ਨਹੀਂ ਮਾਰਿਆ ਰੱਖ ਕੇ ਲਾ ਦੇ।
ਸਾਰੀ ਇਹ ਟੂ ਫੋਰ ਦੀ ਜਿਹੜੇ ਕੰਮ ਕਰਦੀ ਆ ਸਾਲੀ ਉਤਣੇ ਇਤਨੇ।
ਨਹੀਂ ਤਾਂ ਇਹ ਚ ਥੋੜੀ ਜਿਹੀ ਡੋਜ਼ ਘੱਟ ਪਾਈ।
ਕਾਹਦੀ?
ਦਵਾਈ ਦੀ।
ਐ ਬੂਟੇ ਦਾ ਮਾਰ ਤੇ ਆ ਦੇਗਾ, ਪੱਤੇ ਸੁਕਾ ਤੇ ਪੂਰੀ ਤਰ੍ਹਾਂ।
ਉਹ ਕੁਝ ਨਹੀਂ ਵਿਗੜਦਾ ਇਹਦਾ,
ਇਹਨਾਂ ਨਾਲ ਨਹੀਂ ਕੁਛ ਵੀ ਕਰਨਾ।
ਇਹਦਾ ਨਹੀਂ ਕੁਝ ਵੀ ਵਿਗੜਨਾ, ਇਸਕੀ ਟੈਨਸ਼ਨ ਨਹੀਂ ਲੈਣੇ ਕਾ।
ਤੇ ਆਹ ਅੱਧ ਬਰੂੰਡਾ ਹੋਇਆ ਪਿਆ ਨਾ ਅੱਬਾ।
ਆ ਤੇ ਇਹ ਮਾਰਦਾ ਦਿੱਤਾ।
ਉਹ ਪੰਦਰਾਂ ਦਿਨ ਹੋ ਗਏ ਸਪਰੇਅ ਕਰੀ ਨੂੰ, ਦੇਖਤਾ ਕੱਖ।
ਫਿਰ ਯੂਰ ਯੂਰੀਆ ਛੱਡ ਦੇਣਾ ਦਾ ਮਾੜਾ ਜਿਹਾ।
ਦੂਰੀ ਨਾ ਜ਼ਿਆਦਾ ਖੜਾ।
ਆ ਦੇਖੋ ਹੁਣ ਇੱਥੇ ਤੇ ਇੱਥੇ ਕੋਈ ਪੰਪ ਨਹੀਂ ਲੱਗਿਆ।
ਹਾਂ, ਇੱਥੇ ਸਪਰੇਅ ਘੱਟ ਹੋਈ ਵੀ ਆ।
ਤੇ ਤਿੰਨ ਕਿਹੜੇ ਤੇ ਤਿੰਨ ਕਿਹੜੇ ਦਿੱਤੇ ਕਿ ਬੰਬ ਦੇ?
ਜਿੱਥੇ ਘੱਟ।
ਐਦਾਂ ਥੋੜ੍ਹਾ ਕਰਦਾ ਬਾਈ, ਇਹ ਤਾਂ ਲਾਈਨ ਲਾਈਨ ਸਿਰ ਹੋਣੀ ਆ।
ਨਾ ਇਹ ਸਾਰੇ ਜੇ ਦੀ ਲੈਣ ਦੀ ਤਾਂ ਕਰਦਾ, ਮੈਂ ਤਾਂ ਗੰਨੇ ਵੀ ਕਰਤੀ ਹੂੰ ਸਿੱਧੀ।
ਫੇ ਤੂੰ ਐਂ ਕਰ, ਜੇ
ਝੱਟ ਪੱਟ ਥੋੜੋ ਕਰੀਏ।
ਕੋਈ ਵੀ ਕਰ ਲਾ, ਮੈਂ ਕਰੀ ਗੱਲ ਕੱਖ ਦੀ, ਮੈਂ ਲਾਈਨ ਲਾਈਨ ਕਰੀ ਆ,
ਲੈ ਲੈਣ ਆਏ ਆ ਤੇ ਰਿਜ਼ਲਟ ਵਧੀਆ ਆਉਂਦਾ।
ਫੇਰ ਦੇਖੀ ਰਿਜ਼ਲਟ।
ਹੁਣ ਫਿਰ ਇਹ ਤੇ ਕਿਹੜੀ ਕਰਾਂ ਹੁਣ?
ਇੰਨੀ ਕੀ ਜਗ੍ਹਾ ਜਿੱਥੇ ਆ ਸੈਂਚੀ ਵੀ ਟਿਕਦੀ।
ਨਾ ਨਾ ਸਾਰੇ ਚ ਕਰਦੇ ਪੱਧਰ ਤੇ।
ਝੱਟ ਪੱਟ।
ਨਾ ਨਾ ਸਨਕੋਰ
ਕੱਲੀ ਕੱਲੀ।
ਕੱਲੀ।
ਸਨਕੋਰ ਕਰ ਲਾ, ਟੇਂਜਰ ਲਿਆ ਇੱਕ ਗੱਲ, ਚਾਹੇ ਲੋਡਸ ਲਿਆ।
ਫੇ ਪਾਣੀ ਲਾਉਣਾ ਪੈਣਾ, ਪਾਣੀ ਲੈ ਵਿੱਚ ਹੋਣੀ ਗਿੱਲਾ ਕਰਕੇ ਤਾਂ ਹੋਣੀ ਆ ਉਹ।
ਹਾਂ, ਪਾਣੀ ਲਾ ਕੇ ਕਰੀ ਗਿੱਲ।
ਪਾਣੀ ਫਿਰ ਲਾਵਾਂ ਇਹਨੂੰ ਹੁਣ?
ਹਾਂ, ਪਾਣੀ ਲਾ ਕੇ
ਪਾਣੀ ਲਾ ਕੇ ਨਾ ਉਧਰ ਆਪਣੀ ਦਵਾਈ ਲਿਆ, ਦੂਏ ਦਿਨ ਕਰ।
ਦੂਏ ਦਿਨ ਕਰਦੇ, ਜਾਂ ਪੈਰ ਖੜਨ ਲੱਗ ਗਿਆ ਬਸ।
ਬਸ।
ਬੂਟੇ ਮੱਟਣ।
ਸਨਕੋਰ ਕਿੰਨੀ ਪਾਊਗੀ?
ਕੋਈ ਨਹੀਂ, ਬੂਟਿਆਂ ਨੂੰ ਕੁਛ ਨਹੀਂ, ਬੂਟਿਆਂ ਨੂੰ ਕੁਛ ਨਹੀਂ ਕਹਿਣਾ ਹੈਗਾ ਇਹਨੇ।
ਸਨਕੋਰ ਇਹ ਨਹੀਂ ਕਹਿੰਦੀ, ਸਨਕੋਰ ਕਿੰਨੀ ਪਊਗੀ ਉਰੇ?
ਕਿੰਨੀ ਜਗ੍ਹਾ?
ਹੋਣਾ ਹੀ ਆ ਛੇ ਸੱਤ ਵਿੱਘੇ ਜਗ੍ਹਾ।
ਨਾ ਨਾ,
ਯਾਰ ਸੱਤ ਤਾਂ ਹੋਣਾ ਹੀ, ਤਿੰਨ ਵਿੱਘੇ ਇੱਧਰ ਆ, ਫਿਰ ਸੱਤ ਵਿੱਘੇ ਤਾਂ ਹੈ ਉਹ ਆ।
ਇਹਦੇ ਸੁਣੇ। ਹਾਂ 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 ਹਾਂ।
ਹਾਂ, ਸੱਤ ਵਿੱਘੇ ਜਗ੍ਹਾ ਹੈ।
ਚੱਲ ਦੇਖ, ਆ ਵੀ ਛੱਡਿਆ ਵਾ ਇੱਧਰ ਹੀ ਨੇ।
ਉਹ ਉਹ ਚ ਉਹ ਚ ਤਾਂ ਕਰਨੀ ਨੀ, ਉਹਦਾ ਹੁਣ ਬੇਕਾਰ ਆ, ਉਹਦਾ ਛੌਰਾ ਜ਼ਿਆਦਾ ਹੋ ਗਿਆ ਬੂਟਿਆਂ ਦਾ।
ਹੂੰ ਨਾ ਨਾ ਠੀਕ ਹੈ। ਲਓ ਜੀ, ਮਿਸਤਰੀ ਨੂੰ ਉਡੀਕਦੇ ਤੇ ਅੱਜ ਵੀ ਨਤੀਆ ਪਿੜ ਬਣਾਤਾ ਉਹਦੇ ਵਾਸਤੇ ਸੀਮੈਂਟ ਲਾਉਣੇ ਨੂੰ।
ਜੀ। हाँ हाँ।
ਅੱਜ ਵੀ ਆਪੂ ਛੁੱਟੀ ਕਰਕੇ ਕਹਿੰਦਾ ਅੱਧੀ ਦਿਹਾੜੀ ਤੇ ਆਉਂਗਾ।
ਚੱਲ ਅੱਧੀ ਦਿਹਾੜੀ ਤੇ ਆਊ, ਆ ਜੂਵੇ।
ਜੇ ਆਊ ਤਾਂ ਆਏ, ਅੱਧੀ ਤੇ ਅੱਧੀ ਤੇ ਕਿਹਨੇ ਆਉਣਾ, ਉਹਦਾ ਇੱਕ ਕਹਿਣ ਦਾ ਬਹਾਨਾ ਹੁੰਦਾ।
ਅੱਧੀ ਦਿਹਾੜੀ ਤੇ ਆ ਜਾਵੇ। ਇਹਨਾਂ ਕਹਿਣੇ ਦਾ ਬਹਾਨਾ, ਮੈਂ ਕਹਿੰਦਾ ਅੱਜ ਵੀ ਉਹਦਾ ਸਾਰੇ ਹੀ ਲੱਗ ਜਾਣਾ।
ਹੂੰ, ਹੋਰ ਕਿਆ।
ਹੂੰ ਹੂੰ।
ਲਓ ਜੀ, ਐਡਾ ਕੁ ਬਣਾਤਾ ਤਾਂ ਮੈਂ ਕਿਹਾ ਰੇਤਾ ਲਿਆ ਕੇ ਢੋ ਦੇਣਾ, ਇੱਕ ਰੇੜੀ ਲਿਆ ਕੇ ਬਾੜੇ ਚੋਂ।
ਜਲਦੀ ਤੇ ਉਹਨੇ ਛੁੱਟੀ ਕਰ ਲੈਣੀ।
ਨਤੀਆ ਬਹੁਤ ਆ ਬਸ।
ਬਸ।
ਨਹੀਂ, ਇਹ ਫੇਰ ਫਿਰ ਨਹੀਂ।
ਨਹੀਂ ਨਹੀਂ, ਹੋਰ ਨਹੀਂ ਲਾਉਣੀ, ਬਸ ਬਹੁਤ ਆ।
ਚੱਲ
ਆਹ ਸਿੱਟ ਦੇ, ਹੋਰ ਰਹਿੰਦਾ ਨਹੀਂ।
ਚੱਲ ਆ ਦੇ।
ਇੱਥੇ ਲਾ ਕੇ ਦੇਖ ਲੈ ਵੀ ਹੋ ਗਈਆਂ ਪੂਰੀਆਂ, ਫਿਰ ਚੱਲੀਏ ਮੋਟਰ ਪਰ ਨੂੰ, ਉੱਥੇ ਹੀ ਚੱਲਦੇ ਆ ਫਿਰ।
ਰੇਤਾ ਜੀ ਰੇੜੀ ਲਿਆਉਣੀ।
ਰੇੜੀ ਤਾਂ ਭਰ ਲੈਣੀ, ਦੋ ਮਿੰਟ ਲੱਗਣੇ ਬਾੜੇ ਚੋਂ।
ਰੇੜੀ ਟੈਨਸ਼ਨ ਨਾ ਲਓ।
रेड़ी तो हम
ਫਿਰ ਮਿਣ ਕੇ ਹੀ ਰੇਤਾ ਲਿਆਂਦਾ ਉੱਥੇ ਤੇ ਹੈ।
ਮਿਣ ਕੇ ਹੀ ਲਿਆਉਂਗੇ।
ਬਸ ਠੀਕ ਹੈ।
ਇੱਕ ਥੈਲੇ ਦਾ ਮੰਨ ਲਾ ਜਾਂ ਦੋ ਥੈਲਿਆਂ ਦਾ ਚੱਕ ਲਿਆਉਂਗੇ, ਦੋ ਇੱਟਾਂ ਹੋਰ ਲਾ ਦੇ ਚੱਲ।
ਹੂੰ। ਦੋ ਇੱਟਾਂ ਤੇਰੀਆਂ ਹੋਰ ਰਹਿ ਗਈਆਂ ਹੈਗਾ ਤਾਂ ਚੱਲ ਜਾ।
ਮਿਣ ਕੇ ਚੱਕ ਲਿਆਉਂਗੇ, ਜਾਨੀ ਕਿ ਪੱਚੀ ਤੀਹ ਤਸਲੇ, ਜਿੰਨੇ ਇੱਕ ਥੈਲੇ ਚ ਰਲਾਉਣੇ ਉਹਨੇ ਵੀਹ ਤਸਲੇ ਲਾਉਂਦਾ।
ਹੂੰ। ਆਹੋ।
आएगा सात आधे घंटे शाम में हम ले आएगा।
ਹੂੰ ਚੱਲ ਲਓ ਜੀ, ਰੇਤਾ ਲੱਗੇਗਾ ਇਹਨੂੰ ਢੋਣ ਨਤੀਆ ਹੈ। ਮਿਸਤਰੀ ਦਾ ਚੱਲ ਦੇਖਦੇ ਆਉਂਦਾ ਕਿ ਨਹੀਂ। ਮੈਂ ਕਿਹਾ ਚੱਲ ਰੇਤਾ ਢੋ ਕੇ ਲੱਖ ਲਈਏ, ਘਰ ਨੂੰ ਲੈ ਜਾਈਏ ਗੇੜਾ ਇੱਕ ਲੱਦ ਕੇ ਦੇ ਵਿੱਚ। ਗੱਬੇ ਤੇ ਸਾਫ ਆ, ਇੱਧਰ ਥੋੜਾ ਖੱਬਾ ਵਾਲਾ ਉਹ ਬਾਅਦ ਚ ਲੱਗਾਂਗੇ ਵੀ ਸਾਫ ਕਰ ਲਾਂਗੇ ਉੱਪਰ ਤੇ ਜਿਹੜਾ ਜੰਮਿਆ ਵਾ। ਕਿੰਨੇ ਪਾਉਂਗਾ?
हम कितना पड़ेगा उसमें?
ਇੱਕ ਥੈਲੇ ਦੇ ਪਾ ਲਾ,
कितना आता है एक थैले?
ਆਉਂਗਾ ਜੀ ਅਠਾਰਾਂ ਵੀਹ ਕੁ, ਤੂੰ ਪੱਚੀ ਪਾ ਲਾ, ਉੱਥੇ ਥੱਲੇ ਵੀ ਤਾਂ ਖੜਾਉਣੇ ਫਿਰ ਆਪਾਂ ਨੇ।
हम्म,
ਪੱਚੀ ਪਾ ਲਾ ਮਿਣ ਕੇ। ਚੱਲ ਲਓ ਜੀ, ਰੇੜੀ ਭਰ ਕੇ ਲੈ ਤੇ ਵੀਹ ਤਸਲੇ ਨਤੀਆ ਹੈ, ਚਾਰ ਤਸਲੇ ਤਾਂ ਫਰਸ਼ ਪਰੇ ਪੈ ਗਏ।
हाँ जी, परसे पर पड़ गया।
ਪਾ ਦੇ ਐਨ ਭਰ ਦੇ ਖੱਡਾਂ ਜੀਆਂ ਇਹਦੀਆਂ, ਬਾਕੀ ਤਾਂ ਫਿਰ ਇਹਨੇ ਆਪੇ ਲੋਟ ਹੋ ਜਾਣਾ ਜਦ ਸੀਮੈਂਟ ਰਲ ਗਿਆ।
हाँ, एक बार ये वो हो गया तो बस।
ਬਾ ਉੱਪਰੇ ਪਿਆ ਰਹਿਣ ਦੇ, ਹੋ ਉੱਪਰੇ ਪਿਆ ਰਹਿਣ ਦੇ ਬਸ।
हाँ,
ਆ ਖੱਡਾਂ ਚ ਨੂੰ ਭਰ ਦੇ ਉਰਲੇ ਪਾਸੇ ਨੂੰ। ਹਾਂ ਆਹਾ ਪਿਆ ਰਹਿਣ ਦੇ ਉੱਪਰੇ।
किधर?
ਹਾਂ ਬਸ ਐਂ ਭਰ ਦੇ ਜਿਹੜੀਆਂ ਖੱਡਾਂ ਰਹਿੰਦੀਆਂ ਇਹ, ਫਿਰ ਐਨ ਬਣ ਜੂ। ਹੁਣ ਪਿੱਛੇ ਕਿੰਨੇ ਬਚ ਗਏ? ਸੋਲਾਂ ਤਸਲੇ।
हम्म, सोलह बच गया।
ਆਹ ਉਹਨੂੰ ਦੱਸ ਦਾਂਗੇ ਮਿਸਤਰੀ ਨੂੰ ਵੀ ਭਾਈ ਸੋਲਾਂ ਤਸਲੇ ਆ, ਜਿੰਨਾ ਕੁ ਸੀਮੈਂਟ ਰਲਾਉਣਾ ਰਲਾ ਲਾ। ਚੱਲ ਬਸ ਠੀਕ ਆ।
ਬਸ।
ਹੂੰ ਲੈ ਤਾਰ ਦੇ ਇਹਨੂੰ ਪਿੱਛੇ ਨੂੰ ਕਰਕੇ ਰੇੜੀ ਨੂੰ ਖਿੱਚ ਪਿੱਛੇ ਨੂੰ। ਚੱਲ ਉੱਪਰੇ ਚੜਾ ਦਈਏ।
चलो।
ਗਾਰੇ ਦੀ ਉਹ ਸਾਰੀ।
ਹੋਰ ਬਈ ਗਾਰੇ ਦੀ ਇਹ ਹੋਏ ਤਾਂ ਨਜ਼ਾਰਾ ਯਾਰ, ਰੁਕਿਆ ਚਾਹੀਦਾ।
ਹੋਰ ਆਰੇ ਤਾਂ ਗਾਰੇ ਦੀ ਉਹ। ਆ ਜੀ ਦੋ ਘੰਟੇ ਮਾਰਨੇ ਸ਼ਾਮ ਤੱਕ ਸਾਫ਼ ਕਰਕੇ।
ਇਹਦੀਆਂ ਜੜਾਂ ਦੇ ਕਿੱਥੇ ਤੱਕ ਫੈਲੀਆਂ ਵੀ ਦਰਖਤ ਦੀਆਂ, ਆ ਥੱਲੇ ਨਿਕਲੀਆਂ ਪਈਆਂ।
ਦੇਖ ਲਾ, ਆ ਵਿੱਚ ਨਿਕਲੀਆਂ ਹੋਈਆਂ ਇੱਧਰ, ਪਤਾ ਨਹੀਂ ਕਿਹੜਾ।
ਆ ਦੇਖੋ ਉਰੇ ਤੱਕ
ਹਾਂ, ਕਿਆ ਚੀਜ਼ ਹੈ ਸਾਲੀ ਇਹ।
ਦੇਤਾ ਸਹੀ ਤਿਲਕਣ ਜੀ ਆ।
ਤਿਲਕਣਾ।
ਦੇਤਾ ਸੀ ਜੜੇ ਕੰਧ ਦੇ ਵਿੱਚ, ਸੀਮੈਂਟ ਦੇ ਵਿੱਚ ਨੂੰ ਲੰਘੀ ਬਾਈ, ਦੇਖ ਲੈ।
ਦੇਖ ਲਾ, ਕਮਾਲ ਦੀ ਉਹ ਗੱਲ ਹੈ।
ਇਹ ਤਾਂ ਬਹੁਤ ਦੂਰ ਤੱਕ ਫੈਲਦਾ।
ਬਾ ਹੁਣ ਨਿਕਲੂਗਾ ਹੀ, ਹੁਣ ਤਾਂ ਇਹ ਕਿਤੇ ਨਾ ਕਿਤੇ ਨਿਕਲੇ ਹੋਣਗੀਆਂ ਸਾਰੇ।
ਤਾਂ ਜੜ ਤਾਂ ਥੱਲੇ ਕੱਢਣੀ ਪੈਣੀ ਜਦੋਂ ਟੋਆ ਪੱਟੇ ਲਿਆ।
ਹੂੰ।
ਮੈਂ ਕਰੀ ਜਾਓ ਗਾਰੇ ਵਾਲੀ ਨੇ ਸਾਫ਼ ਗੈਲ ਦੀ ਗੈਲ।
ਹਾਂ।
ਲਵਾਈ ਵੀ ਜਾ ਇੱਕ ਬੰਦੇ ਤੇ
ਨਾ ਇੱਧਰ ਲਾ ਦੇਣੀ ਕਿਤੇ ਇੱਥੇ ਫਿਰ।
ਉੱਥੇ ਹੀ ਲਵਾ ਦੇ।
ਇੱਥੇ ਇੱਥੇ ਫਿਰ ਇੱਥੇ ਕੰਧ ਕਰਨੀ ਆ।
यहाँ लगाना।
ਸੌਖੀ ਹੈ ਚੱਕਣੀ।
ਉਹ ਪਹਿਲਾਂ ਕਰੀ ਵੀ ਆ ਤਾਂ ਹਨਾ।
ਹਾਂ,
ਉਹ ਫਿਰ ਤਾਂ ਠੀਕ ਆ, ਫਿਰ ਤਾਂ ਫਿਰ ਤਾਂ ਸਰੇ ਜਾਣਾ, ਇੰਨੀ ਹੋਈ ਨਾ ਬਚੇ ਜਾਣੀ ਜਾਂ ਹੋਈ ਵੀ ਤਾਂ ਹੈਗੀ ਐਡੀ ਬੜੀ।
ਇਹਦੇ ਨਾਲ ਸਰ ਜੂਗਾ ਹਨੀ। ਅਰੇ ਬਈ ਕਰਾ। ਹਾਂ, ਆ ਇੱਥੇ ਤੱਕ ਤਾਂ ਮੈਂ ਕਰੀ ਹੋਈ ਆ।
ਹਾਂ, ਬਸ ਫਿਰ।
ਹਾਂ, ਸਾਂਝੀ ਕਹਿੰਦੇ ਤੇ ਫਿਰ ਮੈਂ ਕਿਹਾ ਜਦ ਫਿਰ ਇੰਨਾ ਉਹ ਨਹੀਂ ਚਾਹੇਗਾ, ਮੈਂ ਕਿਹਾ ਚੱਲ ਅਗਲੇ ਨੂੰ ਕਰ ਲੈਣ ਦੋ।
ਨਾ ਨਾ ਠੀਕ ਆ।
ਦੂਆ ਰਾਜੂ ਕਹਿੰਦਾ ਸਾਂਝੀ ਕਰ ਲੈਂਦੇ ਆ।
ਨਾ ਤੇਰੇ ਵਾਲੀ ਤਾਂ ਨੌ ਇੰਚੀ ਆ ਇਹ,
ਮੇਰੀ ਨੌ ਇੰਚੀ, ਮੈਂ ਸਾਰੀ ਨੌ ਇੰਚੀ ਕਰਨੀ।
ਆ ਵੀ ਨੌ ਆ ਤੇਰੀ ਇੱਧਰ, ਫੇਰ ਤੂੰ ਪੰਜ ਦਾ ਪੰਗਾ ਨਾ ਲਈ ਹੁਣ।
ਹੂੰ ਹੂੰ ਨੌ ਇੰਚੀ ਉਹ ਕਰੂੰਗਾ ਸਾਰੀ।
ਹਾਂ ਆਹ ਨਾ ਇੱਟ ਕਾਹਨੂੰ ਆਉਣੀ ਯਾਰ, ਇੰਨੀ ਤਾਂ ਹੋਈ ਵੀ ਉਹ ਬੰਦੇ ਜਿੰਨੀ ਆਹ ਥੋੜੀ ਪਈ ਇੱਟ,
ਹੋਰ ਵਾਲੀ ਬੇਟ ਆਹ ਤਾਂ ਚਾਰ ਕੁ ਹਜ਼ਾਰ ਇੱਟ,
ਫਿਰ ਥੋੜੀ ਚਾਰ ਹਜ਼ਾਰ ਇੱਟ ਯਾਰ,
ਪੰਜ ਹਜ਼ਾਰ ਕੋ ਹੋ ਜਾਣੀ ਸਮਝ ਲਾ।
ਹਜ਼ਾਰ ਖੰਡ ਇਹ ਹੋ ਜਾਣੀ, ਪੰਜ ਹਜ਼ਾਰ ਇੱਟ ਹੋ ਗਈ।
ਹੂੰ
ਆ ਥੱਲੇ ਵੀ ਇੱਟੇ ਆ, ਫੇਰ ਇਹ ਨਹੀਂ ਨਿਕਲਣੀ, ਫੇਰ ਇਹ ਵੀ ਤਾਂ ਨਿਕਲਣੀ ਹੋ ਆ।
ਹਾਂ, ਥੱਲੇ ਫਰਸ਼ ਇੱਟਾਂ ਦਾ।
ਅਜੇ ਨਿਊ ਵੀ ਆਈ ਦੀ, ਇਹ ਇੱਕ ਨਿਊ ਖਾਸੀ ਡੂੰਗੀ ਹੈ ਜੀ।
ਆਹੋ, ਇੱਧਰ ਨਿਊ ਨਿਊ ਕੱਢ ਲੈਣੀ, ਬਾਕੀ ਤਾਂ ਛੇੜਨੀ ਨਹੀਂ। ਆ ਭਰ ਦੇਣੀ ਤੇਰੇ ਪੰਜ ਇੰਚੀ ਕਰ ਦੂੰਗਾ ਉਹਦੇ ਥੱਲੇ ਨੀ।
ਹਾਂ ਲੋੜੇ ਨਹੀਂ ਕਰਨੀ ਜੀ, ਤੈਂ ਕਾਹਦੇ ਕਰਨੀ,
ਨਹੀਂ ਤਿਆਰ ਤੇਰੇ ਕਿ ਨਹੀਂ ਇੱਧਰ ਨੂੰ ਐਸਾ ਹੈ ਕਿ ਹੋਰ ਸਾਫ ਸਫਾਈ ਜੀ ਹੋ ਜੂਗੀ।
ਉਹ ਕੰਧ ਹੈਗੀ ਤਾਂ ਹੈਗੀ ਆ, ਉਹਨੂੰ ਲਪਾਈ ਕਰ ਲਈ ਬਸ, ਕਾਂਡੀ ਪਲਾਸਟਰ ਜਾ।
ਉਹ ਕਰਨੀ ਕਰ ਦੂੰਗਾ ਪੰਜ ਦੋ ਇੰਚੀ ਦੇ ਸਿੰਗਲ।
ਆਓ ਕਾਂਡੀ ਪਲਾਸਟਰ ਜਾ।
ਹਾਂ,
ਚੱਲ ਠੀਕ ਆ, ਵਧੀਆ ਢੇੜ ਹੋ ਗਿਆ, ਛਾਵਾਂ ਰੱਖੀ ਵੀ ਆ।
ਛਾਵਾਂ ਕਰਕੇ ਰੱਖਿਆ ਹੋਇਆ, ਨਹੀਂ ਭਈਆਂ ਤੇ ਬੈਠ ਹੋਣਾ ਤਾਂ ਉਰੇ।
ਨਾ ਨਾ
ਦੇਖ ਇਹ ਜੀ ਮੌਜ ਹੈ ਨਾ, ਛਾਵਾਂ ਵਿੱਚ ਬਿਠਾਲੇ ਹੋਏ ਮੈਂ। ਉਹ ਹੈ ਉਹ ਛਾਵਾਂ ਮੈਂ ਬਿਠਾਲਾ ਹੁਆ ਤੁਮਕੋ।
हाँ भैया।
ਤੂੰ ਕਾਹਨੂੰ ਹਿੰਦੀ ਬੋਲਦੇ, ਪੰਜਾਬੀ ਬੋਲਦਾ ਇਹ, ਇਹ ਹਿੰਦੀ ਤਾਂ ਬੋਲਦਾ ਹੀ ਨਹੀਂ ਇਹ,
ਆ ਕੌਣ ਆਉਂਦੀ ਉਹਦੀ ਸਾਲੇ ਨੂੰ? ਹਾਂ,
ये हरियाणी भाषा है, हरियाणी
ਇਹ ਹਰਿਆਣੀ ਬੋਲਦਾ ਇਹ।
ਆਤੀ ਹੈ।
हरियाणी भाषा,
ਓਏ ਪੰਜਾਬੀ ਬੋਲ, ਇੱਧਰ ਮੂੰਹ ਕਰ ਮੇਰੇ ਜੀ।
ਇਹਦੀ ਬੋਲੀ ਤਾਂ ਦੇਖੀ ਕਿੰਨੀ ਵਧੀਆ, ਬੋਲਣਾ ਹੀ ਨਹੀਂ ਨੇ।
हरियाणी भाषा है,
ਮੈਂ ਕਹਿੰਦਾ ਐ ਨਾਲੇ ਦਾ ਗੁੰਗਾ ਹੁੰਦਾ ਹੈ।
ये हरियाणी भाषा है।
ਇਹਦੀ ਭਾਸ਼ਾ ਬਹੁਤ ਹੋਰ ਤਾਂ, ਜਿਹੜਾ ਹਰਿਆਣੇ ਵਾਲੇ ਨਹੀਂ ਬੋਲਦੇ ਉਹ ਭਾਸ਼ਾ ਇਹਦੀ ਹੈ ਨਾ।
ਉੱਪਰ ਮੂੰਹ ਕਰ।
हाँ जी।
ਭਰਾ ਆਪੇ ਨਹੀਂ ਕਰਦਾ ਸਾਲੇ, ਰਾਤ ਦਾ ਪਊਗਾ ਪੀਤਾ ਬਹੁਤ ਮਾਰਦਾ ਸਾਲੇ ਤੇ, ਵਧੀਆ ਪੀਤਾ ਹੋਇਆ ਰਾਤ ਦਾ। ਆਈ ਨਹੀਂ ਮੂੰਹ ਚੱਕਦਾ ਉੱਪਰ ਨੂੰ।
ਚੱਲ ਉਹ ਜੀ ਗੁੱਡਣ ਲੱਗੇ ਵੇ ਤੇ ਗੁੱਡ ਹੋ ਗਿਆ, ਗੰਨਾ ਵਧੀਆ ਅੱਜ ਪੁੱਟਿਆ ਰਿਹਾ ਹੈ ਨਾ, ਜੰਮ ਰਿਹਾ। ਚਾਹ ਲੈ ਕੇ ਪਹੁੰਚੇ ਤੇ ਇਹਨਾਂ ਦੀ ਤਿੰਨ ਵਜੇ ਵਾਲੀ ਲਾਈਨਾਂ ਰਹਿ ਗਈਆਂ ਦੋ, ਕਿਤੇ ਬਾਅਦ ਗੁੱਡਣ ਨੂੰ ਪੰਜ ਧਰੀਆਂ ਵੀ ਆ ਨਤੀਆ, ਦੋ ਲਾਈਨਾਂ ਰਹਿ ਗਈਆਂ ਹੈ, ਦੋ ਇਹ ਰਹਿ ਗਈਆਂ, ਦੋ ਉਧਰ ਦੋ ਇੱਧਰ, ਛੇ ਲਾਈਨਾਂ ਰਹਿ ਗਈਆਂ ਤੇ ਬਾਅਦ। ਲੈ ਚਾਹ ਪੀ,
चाय लाया, पानी क्यों नहीं लेकर आया?
ਡੋਲੀ ਦਾ ਤੇਰੇ ਕੋਲ ਆ,
वही तो इसको सबको हम कहते हैं। ये बोलता है फोन कर दे फोन, मैं क्या डोली उड़ियो है,
ਮੋਟਰ ਪਰ ਤੇ ਭਰ ਲਿਆਉਣੀ ਸੀ।
मोटर नहीं चलता है।
ਚੱਲ ਲਿਆ ਲਿਆਵਾਂ ਫਿਰ।
रख दो ना चाय।
ਰੱਖ ਲਾ ਇਹਨੂੰ, ਜੇ ਵੀਹ ਕੁਇੰਟਲ ਤੇਰਾ ਪਿਆਜ਼ ਹੋ ਗਿਆ,
ਹੋਰ ਸ਼ਾਹੀ ਕਿੱਦਾਂ ਕਿਆ ਨਿ- ਕਿਆ ਸਰਵੇ ਕਰਕੇ ਆਏ ਆ?
ਜੇ ਵੀਹ ਕੁਇੰਟਲ ਵੀ ਪਿਆਜ਼ ਹੋ ਗਿਆ, ਕਿੰਨੇ ਦਾ ਬਣ ਜਾਣਾ ਤੇਰਾ?
ਵੀਹ ਦੀ ਵੀਹ ਦੀ ਮੈਨੂੰ ਉਮੀਦ ਨਹੀਂ ਹੈਗੀ।
ਸਾਰਾ ਨੇ ਖਰਚਾ ਨਿਕਲ ਜਾਣਾ। ਉਹ ਕਿੱਲੇ ਵੀ ਕਿੱਲਾ ਤਾਂ ਹੈ।
ਕਿੱਲਾ ਤਾਂ ਨਹੀਂ ਹੈਗਾ, ਚਾਰ ਕੁ ਵਿੱਘੇ ਤੇ ਵੀ ਘੱਟੇ ਆ।
ਕੀਲਾ ਨਹੀਂ ਤੇ ਉਹ ਗਾਹਾਂ ਉਹ ਭਿੰਡੀ ਹੈ।
ਨਹੀਂ, ਮੈਂ ਹੋਰ ਕਰਤਾ, ਦੇਖ ਤੇਰੇ ਸਾਹਮਣੇ ਗੰਨਾ ਕਢਾਤਾ, ਠੀਕ ਆ।
ਹਾਂ,
ਪਿਆਜ਼ਾਂ ਨੂੰ ਤਾਂ ਚੱਲ ਨਹੀਂ ਗੜਾਇਆ ਕਿਉਂਕਿ ਖਰਚਾ ਬਹੁਤਾ ਪੈਣਾ ਤਾਂ,
ਹਾਂ ਹਾਂ
ਖਰਚਾ ਕਿਆ ਤਿੰਨ ਹਜ਼ਾਰ ਹੋਰ ਪੈ ਜਾਂਦਾ।
ਤੇ ਥੋੜਾ ਸ਼ਾਹੀ ਤਿੰਨ ਹਜ਼ਾਰ ਬਿਨਾਂ ਗੱਲ ਤੇ ਹੀ ਪਈ ਜਾਣਾ ਤਾਂ।
ਉਹ ਇਹਨਾਂ ਬਣ ਵੀ ਜਾਣਾ ਤਾਂ ਪਿਆਜ਼ ਦਾ ਦੇਖ ਕਿੰਨੇ ਹੋ ਜਾਣੇ ਤੇ।
ਹੁਣ ਆਏ ਆ ਵੀ ਆਪਾਂ ਨੇ ਪਿਆਜ਼ ਨੂੰ ਛੇੜਨਾ ਨਹੀਂ, ਨਾ ਸਪਰੇਅ ਕਰਨੀ ਆ, ਨਾ ਕੋ ਕਰਨਾ ਇਹਨੂੰ, ਨਾ ਭਿੰਡੀ ਛੇੜਨੀ।
ਹੂੰ। ਭਿੰਡੀ ਵੇਚਣੇ ਰੱਖੇ
ਇੱਕ ਮਹੀਨਾ ਦੇਖਣਾ, ਜਿੰਨੇ ਕੁ ਹੋ ਗਏ ਪਿਆਜ਼ ਠੀਕ ਆ, ਭਿੰਡੀ ਜਿੰਨੀ ਕੁ ਹੋ ਗਈ ਉਹ ਵੀ ਠੀਕ ਆ।
ਬਸ ਠੀਕ ਆ।
ਇੱਕ ਮਹੀਨੇ ਬਾਅਦ ਫਿਰ ਇਹਦਾ ਬਸ ਫੱਟੇ ਚੱਕ ਦੇਣੇ,
ਬਾਬੇ ਫੱਟੇ ਚੱਕਦੀ ਇੰਨੇ ਨੂੰ ਗੰਨੇ ਨੇ ਵੀ ਵੱਜ ਜਾਣਾ, ਗੰਨੇ
ਇੰਨੇ ਨੂੰ ਗੰਨੇ ਵੱਜਣਾ। ਪਰ ਮੈਨੂੰ ਆਏ ਆ ਵੀ ਉਮੀਦ ਆ ਭਿੰਡੀ ਖਾਣੇ ਵਾਸਤੇ ਤਾਂ ਹੋ ਹੀ ਜਾਣੀ।
ਉਹ ਖਾਣ ਬਾਅਦ ਖਰਚਾ ਬਹੁਤ ਹੋਇਆ ਹੋਇਆ ਖਰਚਾ ਨਿਕਲਿਆ।
ਹੋ ਜਾਣੀ ਹੈ।
ਉਹ ਚੱਲ ਹੁਣ ਇੱਕ ਵਾਰੀ ਜਿਹੜਾ ਕੋਈ ਹੋ ਲਿਆ ਹੋ ਲਿਆ, ਹੱਥ
ਖਰਚਾ ਖਰਚਾ
ਚਲੋ ਖਰਚਾ ਹੁਣ ਤੇ
ਹੁਣ ਜਿਹੜੇ ਹੱਥ ਲੇਬਰ ਦਾ ਕੰਮ ਚੱਕਦੀ ਆ, ਹੋਰ ਦਾ ਖਰਚਾ ਹੈ ਨਹੀਂ,
ਕੰਮ ਚੱਕਦਾ, ਲੇਬਰ ਪਹਿਲਾਂ ਕੰਮ ਜ਼ਿਆਦਾ ਚੱਕਦੀ ਆ। ਹਾਂ, ਉਹ ਲੇਬਰ ਵੀ ਤਾਂ ਪੂਰੀ ਕਰੀ ਹੋਈ ਆ,
ਤਜਰਬੇ ਗਾਹਾਂ ਨੂੰ ਸਹੀ
ਖਰਚਾ ਤਾਂ ਲੇਬਰ ਦਾ ਹੀ ਆ।
ਲੇਬਰ ਵੀ ਪੂਰੀ ਕਰੀ ਹੋਈ ਆ।
ਹੈ ਬਈ, ਗਾਹਾਂ ਨੂੰ ਤਜਰਬੇ
ਇਹ ਰੱਖ ਲਾਈ ਨੂੰ ਦੇਖੀ ਜਾਊਂਗੀ
ਨਾ ਰੱਖਿਆ ਬਈ ਆ।
ਰੱਖੇ ਹੋਏ ਹੀ ਆ।
ਨਾ, ਗੜਾਈ ਹੋਈ ਵੇ ਉਹ ਗੱਲ ਬਣਨੀ ਨਹੀਂ ਗੜਾਈ ਨਾਲ।
ਅੱਛਾ, ਗੜਾਈ ਛੇ ਸੱਤ ਹਜ਼ਾਰ ਰੁਪਏ ਹੋਰ ਲਵਾਉਂਗਾ।
ਹੂੰ ਚੀਜ਼ ਚੀਜ਼ ਬਣਨੀ ਨੂੰ ਆ ਫਿਰ
ਚੱਲ ਦੇਖਦੇ ਹਾਂ।
ਹੂੰ ਹੂੰ
ਹੂੰ
ਤੇ ਪੰਦਰਾਂ ਵੀਹ ਕੁਇੰਟਲ ਦਾ ਪਿਆਜ਼ ਹੋਣ ਨੂੰ ਆ ਯਾਰ।
ਚਲੋ ਜਿਹੜਾ ਉਹ ਦੇਖਦੇ ਹਾਂ,
ਚੱਲ
ਇਹ ਸਾਰੇ ਪੱਥਰ ਖੇਤੀ ਹੈ ਜਿਹੜੇ ਪਿਆਜ਼ ਆ,
ਦੇਖਦੇ ਹਾਂ ਕੋਈ ਨਹੀਂ।
ਦੇਖਦੇ ਕਿਆ ਬਣਦਾ
ਪੱਥਰਾਂ ਵਾਲਾ ਕੰਮ ਆ ਇਹਦਾ, ਆਲੂਆਂ ਵਾਂਗ ਨਿਕਲਦੇ ਆ ਇਹ।
ਇਹਦੇ ਵੀ- ਗੁਰਜਾਲ ਸਿੰਘ ਦੇ ਵੀ ਕੁਛ ਨਹੀਂ, ਢੀਲਾ ਹੈ
ਹੈ ਤਾਂ ਡੀਲਾ, ਹੋਰ ਕੱਖ ਨਹੀਂ ਹੈਗਾ।
ਹਾਂ, ਡੀਲਾ ਉਹ ਡੀਲਾ ਹੀ ਸਾਲਾ ਮਰ ਜਾਣਾ, ਡੀਲਾ ਹੀ ਮਰ ਜਾਣਾ।
ਬਸ, ਹੋਰ ਕੁਛ ਨਹੀਂ, ਬਸ ਫਿਰ ਇਹ ਢੀਲਾ ਬਸ, ਹੋਰ ਕੁਛ ਨਹੀਂ ਹੈ ਇਹਦੇ ਚ।
ਇਹੀ ਸਾਫ ਹੁੰਦਾ ਨਾ, ਦੇਖਦਾ ਵੀ ਕੰਮ ਪਿਆਜ਼ ਮੋਟਾ ਹੋਣਾ ਦਾ ਆ ਕੰਮ ਪਟੋਣਾ ਜਾਂ ਮਹੀਨੇ ਡੇਢ ਮਹੀਨੇ ਤੱਕ ਪਟਣਾ
ਹੂੰ ਹਾਂ, ਇਹ ਪਿਆਜ਼ ਕੁਦਰਤੀ ਗੱਲ ਹੈ,
ਹਜੇ ਮਹੀਨੇ ਤੋਂ ਉੱਪਰ ਲੰਘ ਜਾਣਾ।
ਇਹਨੇ। ਹਾਂ
ਕੁਦਰਤੀ ਗੱਲ ਹੈ। ਪਿਆਜ਼ ਹੈ ਨਾ ਜਿਹੜਾ, ਪਨੀਰੀ ਆਪ ਲਾਓ, ਆਪ ਲਾ ਕੇ ਪਨੀਰੀ ਬੀਜੋ ਫੇਰ ਠੀਕ ਹੈ, ਨਹੀਂ ਨਹੀਂ ਉਹਨਾਂ ਦੀ ਬ- ਕਿਸੇ ਉਹ ਨਾ ਹੋਵੇ।
ਹਾਂ, ਫਿਰ ਹਾਂ ਫਿਰ ਹਾਂ
ਰੋਜ਼ ਹੀ ਰੋਜ਼ ਪੱਟ ਹੋਵੇ, ਰੋਜ਼ ਹੀ ਰੋਜ਼ ਲੱਗੇ।
ਹਾਂ, ਵਿਆਹ ਪਿਆ ਪਿਆ ਇਹ ਬਜਾਈ ਠੀਕ ਆ ਜਿਹੜੀ ਆ ਸਿਆਲ ਛੱਡ ਕੇ ਆ।
ਹਾਂ ਹਾਂ, ਉਨੀਓ ਉਨੀਓ ਪੱਟ ਹੋਵੇ, ਉਨੀਓ ਬੀਜ ਹੋਵੇ
ਹੂੰ ਹੂੰ
ਹੂੰ ਹੂੰ
ਫੇਰ। ਨਹੀਂ ਨਹੀਂ, ਜਿਹੜੀ ਆਪਾਂ ਦੋ ਦਿਨ ਪਈ ਗਈ ਰਹਿ ਗਈ ਉਹ ਬਸ ਉਹ ਨਹੀਂ, ਉਹ ਫੇਰ ਕਾਮਯਾਬ ਨਹੀਂ ਹੈਗੀ।
ਹਾਂ ਹਾਂ
ਨਾ ਸਪਰੇਅ ਤਾਂ ਕਰਨੀ ਨਹੀਂ ਹੁਣ ਤਾਂ, ਚੱਲ ਕੋਈ ਨਹੀਂ, ਜਿਹੜੇ ਮਹੀਨਾ ਰਹਿ ਗਿਆ
ਠੀਕ ਹੈ, ਠੀਕ ਹੈ, ਵਧੀਆ। ਆਹੋ,
ਹਾਂ, ਮੈਨੂੰ ਤਾਂ ਕਰਾਈ ਉਹ ਫਿਰ ਤਾਂ ਧਰਤੀ ਲੋਕ ਹੋ ਜਾਣੀ, ਮੈਨੂੰ ਤਾਂ ਕਰਾਈ ਨੇ।
ਜ਼ਿਆਦਾ ਹੀ ਤੰਗ ਕਰੂੰਗਾ ਇੱਕ ਮਹੀਨੇ ਬਾਅਦ। ਗੰਨੇ ਨੇ, ਹਾਂ ਗੰਨਾ ਤਾਂ ਇਹਦਾ ਰੇ ਨਹੀਂ ਪਾਇਆ ਮੈਂ, ਇਹਦਾ
ਇਹ ਜੇ ਖਾਣਾ ਬਾਰਾ ਖਾਂਦਾ ਲਸਣ ਜ਼ਿਆਦਾ, ਲਸਣ ਦਸ ਦਿਨ ਪੱਟ ਹੋ ਜਾਣਾ ਦਾ।
ਲਸਣ ਬਾਰਾ ਖਾਂਦਾ, ਪੱਟ ਵੀ ਹੋ ਜਾਣਾ ਤਾਂ ਇੱਕ ਲਸਣ ਪਹਿਲਾਂ ਲੱਗ ਜਾਂਦਾ ਏ ਗੈਲੀ।
ਹਾਂ ਹਾਂ, ਇਹ
ਇਹ ਆ ਗੋਭੀ ਵੀ ਬਾਰਾ ਖਾ ਜਾਂਦੀ ਆ।
ਗੋਭੀ ਨੇ ਤਾਂ ਹੱਥ ਖੜੇ ਕਰਾਤੇ ਜੇ ਗੋਭੀ ਲਾਉਣ
ਨਹੀਂ,
ਗੋਭੀ ਦਾ ਪੈ ਜਾਓ
ਲੱਗਿਆ ਤਾਂ
ਸੱਠ ਰੁਪਈਏ, ਸੱਠ ਰੁਪਈਏ ਵਿਕੀ ਪਹਿਲਾਂ।
ਉਹ ਫਿਰ ਉਹ ਟਾਈਮ ਹੁੰਦੀ ਨਹੀਂ
ਆ ਪਿ ਗਿਆ ਹੁਣ ਪਟਾਈ ਵੀ ਨਹੀਂ ਹੁੰਦੀ, ਘੁੰਮਦੇ ਨੇ ਕੋਈ ਛੱਡੀ ਹੋਈ ਆ, ਚਾਰ ਚਾਰ ਕਿਲੋ ਦਾ ਫੁੱਲ ਅਗਲੀ ਚ।
ਹਾਂ ਹਾਂ, ਉਹ ਟਾਈਮ। ਹਾਂ ਹਾਂ, ਉਹ ਇਹ ਵੀ ਗੱਲ ਹੈ।
ਕਰੇਗਾ ਬਹੁਤ ਕੁ- ਇਹਦਾ ਜ਼ਿਮੀਦਾਰ ਨੂੰ ਤਾਂ ਧੱਕੇ ਆ ਜਾਂ ਉਹ ਆ ਗੱਫੇ।
ਹਾਂ, ਚਲੋ।
ਹੁਣ ਪਿਆਜ਼ ਨੇੜੇ ਆਉਂਦੇ ਜਾਂਦੇ ਆ, ਹੁਣ ਸੌ ਦੇ ਪੰਜ ਕਿਲੋ ਛੇ ਕਿਲੋ ਹੋਣ ਲੱਗ ਗਏ ਆ,
ਹਾਂ ਹਾਂ,
ਹਾਂ ਹਾਂ
ਜਿਉਂ ਜਿਉਂ ਨੇੜੇ ਆਈ ਜਾਂਦੇ।
ਇਹਦਾ ਮੱਤ ਮਾਰਤੀ ਗੋਭੀ ਦਾ, ਮੱਤ ਮਾਰਤੀ ਜ਼ਿੰਮੇਦਾਰ।
ਹੂੰ ਹੂੰ ਨਾ
ਹੁਣ ਆਲੂਆਂ ਦੀ ਬੱਸ ਹੋਈ ਪਈ ਆ, ਸਟੋਰ ਨਹੀਂ ਲੱਭ ਰਿਹਾ।
ਆਲੂ ਵੀ ਮੰਦੇ ਵਿੱਚ ਆਉਂਦੇ ਆ।
ਰੋਪੜ ਤਿੰਨ ਸੌ ਰੁਪਏ ਬੋਰੀ ਹੋਈ ਪਈ ਆ,
ਨਹੀਂ
ਬੱਲੇ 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 ਬੱਲੇ, ਅੱਛਾ ਰੱਖਣੇ ਦੀ।
ਹੋ ਲੜਕਾਂ ਦੀ ਨਹੀਂ ਉਹ ਵਿਕਦੀ ਆ
ਵਿਕਦੀ ਆ ਮੰਡੀ 'ਚ ਤਿੰਨ
ਅੱਛਾ ਵਿਕਦੀ ਮਾ ਮਾਲ
ਮੰਡੀ।
ਸਵਾ ਤਿੰਨ ਸੌ, ਸਾਢੇ ਤਿੰਨ ਸੌ ਬਸ।
ਫੇਰ
ਕਿਆ ਰੇਟ ਆ?
ਕਿਆ ਕਰੂੰਗਾ,
ਲੇਬਰ ਹੀ ਚੱਕਣੀ ਆ ਪੂਰੀ ਆਉਣੀ
ਛੇ ਛੇ ਸੌ ਰੁਪਏ ਕੁਆਂਟਲ ਹੋ ਗਿਆ।
ਪੂਰੇ ਪੂਰੇ ਪੰਜ ਸੌ ਨੂੰ ਦਿੰਦੇ ਉਹ।
ਉਰੇ ਤਾਂ ਪੰਜ ਸੌ ਦੇਣੀ ਉਹਨਾਂ ਨੇ,
ਛੇ ਸੌ ਵੀਹ ਰੁਪਈਏ,
ਉਹਦੇ ਤਾਂ ਗੋਭੀ ਦਸ ਰੁਪਏ ਦਿੰਦੇ, ਉੱਥੇ ਦੋ ਰੁਪਏ ਮੰਗਦੀ ਆ।
ਦਸ ਵੀਹ
ਲੈ ਫਿਰ ਵੀਹ ਰੁਪਏ।
ਵੀਹ ਰੁਪਈਏ ਦੇਈ ਜਾਂਦੇ ਆ।
ਰੁਪਏ ਗੋਭੀ।
ਉਸੇ ਪੰਜ ਰੁਪਏ ਲੱਗਣੀ ਆ।
ਮੈਂ ਕਹਿੰਦਾ ਰੇਡੀਓ ਲਾ ਲਵੇ ਗੋਭੀ ਦੀ,
ਆਏ ਹਾਏ।
ਆਹ ਵੇਚ ਕੇ ਫਾਇਦਾ, ਆਹ ਵੇਚ ਕੇ ਫਾਇਦਾ ਫਿਰ
ਅਸਮਾਨ ਦੀ ਇੱਕਣਾ ਹੈਂ। ਜ਼ਿਮੀਂਦਾਰ ਉਹੀ ਹੈ ਜਿਹੜਾ ਆਪ ਵੇਚੇ, ਸ਼ਰਮ ਨਾ ਕਰੇ ਹੈਂ।
ਆਹ ਵੇਚ ਕੇ। ਹੂੰ ਆਹ ਵੇਚ ਕੇ।
ਹਾਂ, ਜੇਕਰ ਭਿੰਡੀ ਆ, ਹੋਰ ਆ, ਭਈਆ ਰੱਖ ਦੇ।
ਹੂੰ
ਹੂੰ ਬਈ ਯਾਰ ਕਿਉਂ ਆਪਾਂ
ਹੁਣ ਜੇਕਰ ਕੋਈ ਹੁੰਦਾ ਹੈ ਭਈਆ ਰੱਖ ਦਿੰਦਾ।
ਭਈਆ ਮੇਰੀ ਗੱਲ ਸੁਣ ਲੈ, ਭਈਆ ਕਿਆ ਰੱਖੂ ਭਈਆ ਤੇ ਇੱਕ ਮੇਰੀ ਗੱਲ ਸੁਣ ਲੈ, ਇੱਕ ਮਹੀਨਾ ਲਾਉਂਗਾ ਭਈਆ ਤੇਰੇ ਕੋਲ।
ਹਾਂ ਹਾਂ
ਅੱਜ ਕੱਲ ਦਾ ਜ਼ਮਾਨਾ ਡਿਜੀਟਲ ਜ਼ਮਾਨਾ, ਹਰੇਕ ਪੜ੍ਹਿਆ ਲਿਖਿਆ, ਚਾਹੇ ਭਈਆ ਵੀ ਲਾ ਲਾ, ਹਰੇਕ ਨੂੰ ਅੰਦਾਜ਼ਾ ਆ ਜਾਂਦਾ। ਇੱਕ ਮਹੀਨਾ ਲਾਉਂਗਾ, ਦੂਏ ਮਹੀਨੇ ਭਈਆ ਨੇ ਨਹੀਂ ਆਉਣਾ, ਉਹਨੇ ਕਹਿਣਾ ਮੈਂ ਤੇਤੇ ਪੰਜ ਸੌ ਜ਼ਰੂਰੀ ਲੈਣਾ, ਮੈਂ ਮੰਡੀ ਤੇ
ਹਾਂ ਹਾਂ।
ਨਾ ਮੈਂ ਆਵਾ ਆਪਣੇ ਬੱਚਿਆਂ ਨਾਲ ਜਾਣਾ, ਆਪਣੇ ਬੱਚਿਆਂ ਨਾਲ ਜਾਣਾ ਮੈਂ।
ਲਿਆ ਕੇ ਵੇਚ ਲੂੰਗਾ। ਜਦ ਨੂੰ ਦੇਖਣਾ ਵੀ ਮੈਂ ਤੈਨੂੰ ਇੰਨਾ ਮੁਨਾਫਾ ਲਿਆ ਕੇ ਦਿੰਦਾ। ਅੱਜ ਦੇ ਜ਼ਮਾਨੇ 'ਚ ਕੋਈ ਮੂਰਖ ਨਹੀਂ ਹੈਗਾ,
ਨਹੀਂ ਫੇ ਉਹ ਅਵਤਾਰ ਵਾਂਗੂ ਆਪਣੇ ਮੰਡੀ ਵਿੱਚ ਵੇਚ ਕੇ।
ਇਹ ਆਪ ਕਰਨਾ ਪੈਣਾ, ਤੈਨੂੰ ਕਹਿ ਤਾਂ ਰਿਹਾ। ਉਹਨੇ
ਮੰਡੀ ਦਾ ਰੇਟ ਨਹੀਂ ਮਿਲਦਾ
ਹਾਂ
ਹੁਣ ਤੂੰ ਭਈਆ ਲਾ ਲਾ, ਨਤੀਆ ਲਾ ਲਾ, ਇਹਨੂੰ ਇੱਕ ਮਹੀਨਾ ਭੇਜਦੀ ਪੰਜ ਸੌ ਰੁਪਏ ਦਿਹਾੜੀ ਪਰ, ਇਹਨੂੰ ਪੰਦਰਾਂ ਹਜ਼ਾਰ ਬਣ ਗਿਆ।
ਹਾਂ ਹਾਂ
ਇਹਨੇ ਤੇਰੇ ਕੋਲ ਤੇ ਜੇ ਸਮਾਨ ਲਿਆ ਕੇ ਦੇਖਣਾ, ਇਹਨੇ ਕਹਿਣਾ ਸਰਦਾਰ ਦਾ ਊਂ ਹਜ਼ਾਰ ਦਸ ਹਜ਼ਾਰ ਦਾ ਵਿਕਦਾ, ਮੈਂ ਵੇਚ ਕੇ ਤੀਹ ਹਜ਼ਾਰ ਦਾ ਦੇਤਾ, ਪੰਦਰਾਂ ਹਜ਼ਾਰ ਇਹਨੇ ਮੈਨੂੰ ਦੇ ਦਿੱਤਾ।
ਹਾਂ
ਇਹਨੇ ਆਪਣੀ ਕਰ ਲੈਣੀ ਜਦ, ਇਹਨੇ ਕਹਿਣਾ ਮੈਨੂੰ ਕਿਆ ਲੱਗਦਾ।
ਹੂੰ ਵਧੀਆ, ਮੈਨੂੰ ਗੱਲ ਲੱਗਦਾ।
ਐਸਾ ਐਸਾ ਜੇ ਲੱਗੇ ਹੋ ਸਾਰੇ ਇਹ ਕੰਮ
ਇਹ ਇੱਕਣੀ ਤਕਨੀਕ ਲੱਗਦੀ ਹੁੰਦੀ ਆ ਇਹ। ਵੱਧ ਤੇ ਵੱਧ ਕੋਈ ਇੱਕ ਜਾਂ ਦੋ ਵਾਰੀ ਤੈਨੂੰ ਕੋਈ ਇੱਕ ਮਹੀਨਾ ਲਾ ਦੂ ਤੇਰੇ ਕੋਲ ਵੱਧ ਤੇ ਵੱਧ ਬਸ।
ਨਹੀਂ ਚਲੋ ਜੇ ਮੰਦਾ ਫੇਰ ਦੀ ਗੱਲ ਆ, ਜੇ ਜਮਾ ਹੀ ਮੰਦਾ।
ਚਾਹੇ ਮੰਦਾ ਵੀ ਆ ਚਾਹੇ ਚੰਗਾ ਵੀ ਆ, ਜਦ ਬੰਦੇ ਨੂੰ ਐਕਸਪੀਰੀਅੰਸ ਹੋ ਜਾਂਦਾ ਨਾ, ਫਿਰ ਉਹਨੇ ਸੋਚਣਾ ਮੈਂ ਆਪਣੀ ਉਹ ਕਰ ਲਵਾਂ।
ਹੂੰ ਹਾਂ
ਸਾਨੂੰ ਜੀ ਲੇਬਰ ਦਬਾਉਣ ਲੱਗ ਗਈ ਬਸ, ਇੱਕ ਰੇਟ ਦਬਾਉਂਦਾ ਫਿਰ ਲੇਬਰ ਦਬਾ ਦਿੰਦੀ ਆ।
ਹਾਂ ਹਾਂ ਲੇਬਰ ਕਰਦੇ ਨਹੀਂ ਗਏ ਤੇ ਬਗੈਰ ਯਾਰ।
ਜ਼ਹਿਰ ਮੈਂ ਟੱਕਰੀ ਤੋਂ ਨਾ ਇਹ ਪਰ ਲੇਬਰ ਪੈਂਦੀ ਬਹੁਤ ਆ ਸਬਜ਼ੀ ਭਾਜੀ ਪਰ।
ਹਾਂ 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 ਸਾਡੇ ਨਤੀ ਨਹੀਂ। ਹਾਂ ਹਾਂ ਵੀ ਭਾਈ
ਗੁੜਾਈ ਦੀ ਲੇਬਰ ਬਹੁਤ ਪੈਂਦੀ ਆ ਨਾ, ਗੜਾਈ ਤਲਾਈ ਛਲਾਈ ਸਭ ਕੁਝ, ਹਰੇਕ ਚੀਜ਼ ਲੇਬਰ ਹੋ ਗਈ ਹੁਣ।
ਹਾਂ
ਉਹ ਗੰਨਾ ਹੀ ਦੇਖ ਲੈ ਕਿਤੇ ਥੋੜੀ ਲੇਬਰ ਆ,
ਹਾਂ
ਗੰਨੇ ਵੀ, ਹਾਂ ਲੇਬਰ ਪੂਰੀ ਹੈ, ਲੇਬਰ ਗੰਨੇ ਹਰੇਕ ਖਰਚਾ ਤਾਂ ਪੂਰਾ ਹੈ।
ਫਿਰ ਉਹ ਕਿਤੇ ਇਹਦੇ ਪਰ ਥੋੜੀ ਲੇਬਰ ਪੈਂਦੀ ਆ, ਪੂਰੀ ਲੇਬਰ ਆ ਜਿੰਨੀ ਕਹਿ ਦੇ।
ਹਾਂ ਹਾਂ ਕਿਆ ਤੇ ਨਹੀਂ ਤਾਂ ਅੱਗੇ ਨਾ ਜਦ ਅਸੀਂ ਹੁੰਦੇ ਤੇ ਕੱਖ ਸਾਲਾ ਏਡਾ ਹੋ ਜਾਂਦਾ ਤਾ।
ਹੁਣ ਆ ਗੰਨੇ 'ਤੇ ਸਪਰੇਅ ਕਰੀ ਆ, ਬਾਈ ਤੇਈ ਸੌ ਰੁਪਏ ਦੀ ਪੈ ਗਈ ਕਿੱਲੇ ਦੀ, ਕਿਆ ਕਰੂੰਗਾ।
ਤੇ ਬਾਈ ਤੇ ਉਹ ਭੈਣ ਪੰਜ ਹਜ਼ਾਰ ਲੱਗਣਾ
ਉਹ ਬਾਈ ਤੇਈ ਸੌ ਹੈ ਗੁਰਦਿਆਲ ਸੀ ਜਦ ਆਪਾਂ ਪਹਿਲਾਂ ਹੁੰਦੇ ਤੇ ਕੱਖ ਸਾਲਾ ਇਹਦੇ ਉੱਪਰ ਨੂੰ ਹੋਏ ਕਰਦਾ।
ਹਾਂ ਹਾਂ
ਬਹੁਤ ਕੱਖ ਹੁੰਦਾ।
ਪਰ ਆਇਆ ਵੀ ਹੁਣ ਕੱਖ ਰਗੜਤਾ ਇਹਨੇ, ਪੈਂਦੀ ਇੱਕ ਸਪਰੇਅ ਤਾਂ ਇੱਕ ਸਸਤੀ ਹੈਗੀ ਆ, ਸੰਕੋਰ ਕਰ ਲਾ ਕੱਲੀ, ਫੇਰ ਸਾਲਾ
ਹਾਂ
ਐ ਐ ਕਰੀ ਆ
ਊਂ ਇਹ ਚ ਵੀ ਕਰਤੀ, ਇਹ ਚ ਹਜੇ ਥੋੜੇ ਦਿਨ ਹੋਏ ਆ, ਇਹ ਚ ਪੈਨਾਂ ਦੀ ਕਰੀ ਵੀ ਆ, ਇਹ ਚ ਤਾਂ ਪੈਨਾਂ ਦੀ ਕਰੀ ਵੀ ਆ,
ਆ ਦੇਖ ਤਾਂ ਸਾਲਾ ਦਾ ਲੱਗ ਗਿਆ ਹੁਣ ਇਹ ਤਾਂ। ਹਾਂ ਇਹ ਤਾਂ ਲੱਗ ਗਿਆ ਇਕੱਠਾ ਜਿਹਾ ਹੋਣ।
ਇਹਦਾ ਕਰਤਾ ਇਕੱਠਾ, ਇਹਦੇ ਵਿੱਚ ਇਹ ਪਰਸੋਂ ਕਰੀ ਆ।
ਹਾਂ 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 ਹੋਰ ਵੀ ਤਾਰੇ
ਉਰਬੜ ਰਹਿ ਗਈ।
ਹੂੰ ਇਹਦੇ ਵਿੱਚ ਹਜੇ ਪਰਸੋਂ ਕਰੀ ਆ।
ਕਿਆ ਹਾਲ ਆ? ਹਾਂ
ਆ ਤੇਰੇ ਦੂਏ ਭਈਆਂ ਨਾਲ ਤੇ ਨਾ ਆ ਤੀਵੀਆਂ ਠੀਕ ਆ ਇਹ।
ਹਾਂ ਇਹ ਤਾਂ ਠੀਕ ਆ, ਇਹ ਕਰਦੀਆਂ ਉਹ ਨਹੀਂ
ਉਹ ਤਾਂ ਫਿਰ ਉਹ ਠੀਕ ਆ,
ਮਜ਼ਾਕ ਨਹੀਂ ਕਰਦਾ ਮੈਂ, ਸਵੇਰ ਦਾ ਦੁਕਾਨ 'ਤੇ ਬੈਠਾ ਦੇਖੀ ਜਾਂਦਾ।
ਸਾਲੀ। ਹਾਂ ਹਾਂ
ਜੇ ਇਹਨੇ ਹੁਣ ਤੁਰੀ ਜਾਣਾ, ਖੜਨਾ ਨਹੀਂ ਇਹਨਾਂ ਨੇ।
ਹਾਂ ਕੰਮ ਕਰਦੀਆਂ ਫਿਰ
ਆ ਫਰਕ ਪੈ ਜਾਂਦਾ ਇਹਨਾਂ ਦਾ।
ਕੰਮ ਕਰਦੀਆਂ ਤਾਂ
ਹਾਂ, ਕੰਮ ਕਰ
ਇਹ ਡਰਦੀਆਂ, ਉਹ ਤਾਂ ਸਾਲੇ ਭੇਤੀ ਹੋ ਗਏ।
ਭੇਜੀ। ਉਹ ਇੱਕ ਮੋਰੇ ਨੂੰ, ਜੇ ਇੱਕ ਮੋਰੇ ਨੂੰ ਤੁਰਦਾ ਹੈ
ਵੇਚ ਉਹ ਉਹ ਤਾਂ ਪਿੱਛੇ ਨੂੰ ਜਾਂਦੇ ਸਾਲੇ, ਤੀਆਂ ਮੂਹਰੇ ਨੂੰ ਜਾਂਦੀਆਂ,
ਹਾਂ ਹਾਂ
ਤਾਂ ਦੋਰੇ ਪਿੱਛੇ ਰਹਿਣਾ, ਪਰ ਮੋਰੇ ਨੂੰ ਜਾਂਦਾ ਹੀ ਨਹੀਂ ਹੈਗਾ ਉਹ।
ਹਾਂ ਹਾਂ ਭੇਤੀ ਹੋ ਗਏ।
ਤੀਆਂ ਮੂਹਰੇ ਨੂੰ ਜਾਂਦੀਆਂ, ਪਿੱਛੇ ਨੂੰ ਜਾਂਦਾ।
ਹਾਂ ਉਹ ਪਿੱਛੇ ਜਾਂਦੇ ਆ, ਉਹ ਸਾਲੇ ਭੇਤੀ ਹੋ ਗਏ, ਉਹ ਤਾਂ ਸਾਲੇ ਜਮਾ ਹੀ ਨਹੀਂ।
ਉਹ ਉਹ ਫਿਰ ਤੈਨੂੰ ਦੱਸਿਆ ਤਾਂ ਹੈਗਾ ਵੀ ਪੇਤੀ ਵਾਲਾ ਕੰਮ ਤੈਨੂੰ ਦੱਸ ਕੇ ਸਾਡਾ ਸਬਜ਼ੀ ਵਾਲਾ ਕੰਮ ਵੀ ਤਾਂ ਉਹੀ ਹੈ, ਇੱਕ ਮਹੀਨੇ 'ਚ ਉਹਨੇ ਪੇਤੀ ਹੋ ਲੈਣਾ।
ਜੇ ਮੈਂ ਆਉਣਾ ਉਹਨਾਂ ਨੇ ਜਦੋਂ ਸਰਦਾਰ ਜੀ ਆਏ ਆ ਤਿਵ ਗਈ ਆ ਬਸ।
ਸਭ ਕੁ ਭੇਤੀ ਹੋ ਜਾਂਦਾ ਇੱਕ ਮਹੀਨੇ 'ਚ ਬੰਦਾ।
ਚਲੋ ਠੀਕ।
ਚੱਲ ਕੋਈ ਨਹੀਂ, ਚੱਲੀ ਜਾਣਾ ਜਿਹੜਾ ਸਿਸਟਮ ਆ।
ਹੂੰ ਹੂੰ ਸੰਸਾਰ ਦੇ ਧੰਦੇ ਚੱਲੀ ਹੋ ਜਾਣੇ ਆ।
ਹਾਂ
ਵਾਧੇ ਘਾਟੇ ਤਾਂ ਹੁੰਦੇ ਹੀ ਰਹਿੰਦੇ ਆ। ਇੱਕ ਸਾਲ ਜੀਰੀ ਨੇ ਥੋੜੇ ਰਗੜੇ ਤੇ
ਚਲੋ।
ਹਾਂ, ਦਸ ਬਾਰਾਂ ਨਿਕਲ, ਦਸ ਕੇ ਨਿਕਲੀ, ਅੱਠ ਦਸ।
ਹਾਂ,
ਦਸ ਅੱਠ ਵੀ ਨਹੀਂ ਗਈਆਂ ਨੇ ਤੇ ਦੋ ਚਾਰ ਹੀ ਨਿਕਲੀ ਆ।
ਉਹ ਉੱਥੇ ਉਹ ਕੀਲਾ ਦਾ ਜਿਹੜਾ ਇੱਕ ਸਾਡੇ
ਛੇ ਅੱਠ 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 ਸੱਤ ਅੱਠ ਕੁਇੰਟਲ ਨਿਕਲੀ ਆ।
ਸੱਤ ਅੱਠ ਕੁਆਂਟਲ ਨਿਕਲੀ ਸਿਰਫ ਸਾਰੀ ਉਹ।
ਮੇਰੇ ਵੀ ਇੱਕ ਨਿਕਲੀ ਹੈ
ਤੇ ਮੁਜਰਾ ਵੱਡੀਆਂ ਤੀਆਂ
ਕਈ ਨਾ ਕਈ
ਨਾ ਨਾ ਜਿਹੜੇ ਸਾਲ ਬਿਮਾਰੀ ਪਈ ਤੀ,
ਜਦ ਮਾਰੀਏ ਪਰ ਕੇ ਪਰਾਰ ਕੇ ਜੇ।
ਬਿਮਾਰੀ ਪਈ ਸੀ, ਚਾਰ ਕੁ ਸਾਲ ਜਰ ਜਾਂਦਾ ਭੋਲੀ ਨਹੀਂ ਬਈ ਹੈ।
ਉਹ ਬੋਨੇ ਜਿਹੜਾ ਰੋਗ ਪਿਆ ਤਾਂ ਇਹ ਹੋ ਜਾਂਦਾ ਕਦੇ ਕਦੇ, ਵਾਧੇ ਘਾਟੇ ਚੱਲਦੇ ਰਹਿੰਦੇ ਜ਼ਿੰਦਗੀ ਦੇ।
ਸਕੂਟਰ ਸਕੂਟਰੀ ਮੈਂ ਕਿਹਾ ਆ ਦੇਖਿਆ ਜਾਂਦਾ ਗੱਡੀ ਲਈ ਹੈ ਆਹ ਉੱਪਰ।
ਹੂੰ ਇਹ ਨਹੀਂ ਛੱਡੀ ਸੁੱਕਣ ਦਿੰਦਾ, ਕਹਿੰਦਾ ਇੱਕ ਛੜੀ ਘੱਟ ਚੱਲੀ ਆ ਫੇਰ ਪੱਟ ਲਿਆ ਆ।
ਹਾਂ, ਉਹ ਪੱਟ ਲਿਆ ਬਈ।
ਅੱਛਾ,
ਇਹ ਤਾਂ ਰਾਤ ਨੂੰ ਵੀ ਦੇਖੀ ਜਾਂਦਾ ਵੀ ਬੈਠਾ ਕਿਹੜੀ ਛਿੜੀ ਉਹ ਹੋਈ।
ਹਾਂ ਇਹਨੇ ਲਿਆਂਦਾ, ਮੈਂ ਵੀ ਬਣਾ ਲਈ, ਇਹਨੇ ਵੀ ਬਣਾ
ਅੱਛਾ, ਇਹਨੇ ਲੈਂਦਾ ਹੈ, ਕਿੱਦਾਂ ਲੈਂਦਾ?
ਇਹਨੇ ਵੀ ਲਿਆਂਦੀ ਆ ਉਹਦਾ ਉਹਦਾ
ਲਈ। ਹੁਣ ਤਾਂ ਪਿੰਡ 'ਚ ਆ ਗਈਆਂ,
ਅੱਛਾ, ਸ਼ੁਰੂ ਹੋ ਗਿਆ
ਰੀਸ
ਹੁਣ ਤਾਂ ਰੀਲ
ਕੰਮ।
ਆ।
ਚੱਲ ਪਈ। ਇੱਕ ਅਲੱਗ ਅਲੱਗ ਆ, ਮੈਂ ਇੱਕੀ ਦੀ ਬਣਾਈ, ਇਹਨੇ ਤੇਈ ਦੀ ਆ।
ਕਿੰਨੇ ਕਿੰਨਾ ਕਿੰਨਾ ਬਣਿਆ ਹੁਣ ਵਿੱਚ ਮੋਟਰਸਾਈਕਲ?
ਜਾਊ ਛੱਡ ਬਲਦ ਦਾ ਖੜਾ ਤੂੰ।
ਮੋਟਰਸਾਈਕਲ ਤਾਂ ਆਪਣਾ ਆਈ।
ਅੱਛਾ, ਮੋਟਰਸਾਈਕਲ ਆਪਣਾ ਹੈ
ਐਸਾ ਕਰ, ਮੋਟਰਸਾਈਕਲ ਬਲਦ ਦਾ ਖੜਾ ਛੱਡ, ਉਹ ਵੀ ਸਿਆਣਾ ਹੋ ਗਿਆ ਹੁਣ।
ਹੂੰ।
ਨਾ? ਮੈਂ ਤਾਂ ਸਾਹਿਬ ਇੱਕ ਲੰਘ ਗਿਆ, ਚੌਦਾਂ ਹਜ਼ਾਰ ਦੀ ਵਿਕੀ ਭੈਣ ਬੱਚੇ ਮੋਟਰਸਾਈਕਲ ਬੱਚੇ
ਨਹੀਂ ਨਹੀਂ, ਉਹ ਨਹੀਂ ਯਾਰ, ਉਹ
ਨਹੀਂ, ਉਹ ਚੀਜ਼ ਨਹੀਂ ਤੀ ਫਿਰ ਉਹ।
ਬੱਚੇ ਰੇੜੀ ਤੇ
ਨਹੀਂ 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 ਨਹੀਂ,
ਨਹੀਂ ਨਹੀਂ ਵਿਕ ਜੇ ਕਰਦੀ ਕਈ ਵਾਰੀ ਸਬਜ਼ੀ ਵਾਲਾ ਕੋਈ ਉਹੀ ਜਾਂਦਾ
ਬੜੀ ਰੇੜੀ ਤੇ
ਬਸ ਕੁਛ ਨਹੀਂ ਹੁੰਦਾ।
ਜਾਂਦਾ ਦੇ ਜਾਂਦਾ,
ਉਹਦਾ ਏਜੰਸੀ ਆ ਇਟਲੀ ਵਾਲੀ ਆ, ਏਜੰਸੀ ਆ, ਉਹਦੇ ਵੀਹ ਪੱਚੀ ਮੋਟਰਸਾਈਕਲ ਖੜੇ ਆ, ਉਹ ਵੀ ਵਿੱਚ ਖੜਾ ਹੋਇਆ ਕਈ ਸਾਲ ਦਾ।
ਹੁਣ ਚਲੋ
ਕੋਈ ਦੇ ਜੇ ਕਰਦਾ ਜਾਂਦਾ ਜਾਂਦਾ।
ਆਈ ਕੰਟੂ ਏਜੰਸੀ ਕਰਕੇ ਰੱਖੇ ਹੋਏ ਸੀ ਉਹਨੇ।
ਹੋ ਜਾਂਦਾ ਹੋ ਜਾਂਦਾ ਜਣੀ ਜਣੀ ਇਹ ਚੀਜ਼ ਆ ਹੁਣ ਜਿਹੜੇ ਨਵੇਂ ਟਾਇਰ ਆ, ਇਹਨੂੰ ਬੇਟੇ ਅੱਠ ਕੁਇੰਟਲ ਲੱਗ ਲਾ ਵਧੀਆ।
ਉਹ ਏਜੰਸੀ ਏਜੰਸੀ ਹੋ ਗਈ ਫੇਲ, ਉੱਥੇ ਹੁਣ ਘਰਾਂ ਖੜਾਏ ਹੋਏ ਉਹਨੇ ਆਪਣੇ।
ਉਹ ਚਲੋ ਹੁਣ ਹੋ ਸਕਦਾ ਮਿਲ ਵੀ ਜਾਂਦੀ ਹੈ ਚੱਲ।
ਉਹ ਗੱਲ ਕਰਦਾ ਇਹਨੇ ਤੇਈ ਦੀ ਬਣਾਈ ਆ, ਦਰਸ਼ਨ ਵੀ ਦੇ ਆਇਆ ਗੁਆਂਢੀ ਸਾਡਾ।
ਹਾਂ
ਹਾਂ,
ਹਾਂ,
ਅਜੇ ਹੋਰ ਪਤਾ ਨਹੀਂ ਕਿੰਨੀਆਂ ਕੁ ਬਣਨੀਆਂ ਇਹਨਾਂ ਦੇ,
ਵੀਹ
ਨਾ
ਉਹਦੇ ਕਹਿੰਦਾ
ਆਉਂਗੀਆਂ।
ਚੀਜ਼ ਵਧੀਆ ਹੈ ਹੁਣ
ਚੀਜ਼ ਵਧੀਆ ਹੂੰ
ਦੇਖੀ ਸਹੀ ਤੂੰ ਹੁਣ ਰੀਸ ਦੀ ਗੱਲ।
ਇਹ ਬਹੁਤ ਗੱਲ ਠੀਕ ਆ।
ਬਹੁਤ ਆਪਣੀ ਜਗ੍ਹਾ ਸ਼ਾਹੀ, ਹਰੇਕ ਚੀਜ਼ ਆਪਣੀ ਆਪਣੀ ਜਗ੍ਹਾ ਏ।
ਨਹੀਂ, ਫੇਰ ਵੀ ਠੀਕ ਹੈ, ਬਹੁਤ ਵਧੀਆ ਹੈ।
ਹੁਣ ਜੇ ਤਾਂ ਕੱਚੀ ਪਈ ਤੇ ਲਿਆਉਣਾ ਫੇਰ ਥੋੜੋ ਚੱਲਣਾ ਇਹਨੇ,
ਕੱਚੀ ਭਾਈ ਨੇ ਇਹਦਾ ਰਸਤੇ ਪੱਕੇ ਪਏ
ਇਹ ਤਾਂ ਪੱਕੇ ਰਸਤੇ ਭਾਲਦੀ ਆ, ਫੇਰ ਕੱਚੀ ਪਈ ਵੀ ਤਾਂ ਤੈਨੂੰ ਬੋਲਦੇ ਜਾਊਂਗਾ। ਉਹ
ਉਹ ਹੀ ਜਾਂਦਾ ਬਸ।
ਉੱਥੇ ਤਾਂ ਬਹੁਤੇ ਚੱਲਣਾ, ਕੱਚੇ ਥਾਂ ਚੱਲ ਸਕਦੀ ਹੈ।
ਇਹ ਤਾਂ ਪੱਕੇ ਥਾਂ ਵਾਲੀ ਆ, ਜਿੱਥੇ ਜਿੱਥੇ ਪੱਕਾ ਏ
ਡੀਜ਼ਲ ਦਾ ਟਰੱਕ ਆ ਤੇ
ਹੂੰ,
ਵੀ ਉੱਥੇ ਉੱਥੇ ਤੂੰ ਲੈ ਜਾ ਬਸ, ਆਪਣਾ ਕੱਢ ਲਿਆ ਆਰਾਮਦਾਰੀ ਗੱਲ।
ਠੀਕ ਹੈ ਬੱਚੇ।
ਐਤਕੀ ਮੈਨੂੰ ਸ਼ਾਹੀ ਲੱਗਦਾ ਵੀ ਕਣਕਾਂ ਪੂਰਾ ਝਾੜ ਦਊਂਗੀਆਂ ਠੰਡ ਕਰਕੇ,
ਠੰਡ
ਅੱਛਾ
ਹਾਂ, ਹੁਣ ਠੰਡ ਹੋਵੇ ਦੁਬਾਰੇ ਹੋ ਗਈ।
ਪਹਿਲਾਂ ਗਰਮੀ, ਜਿਹੜਾ ਬੱਦਲ, ਜਿਹੜਾ ਮੀਂਹ ਪੈ ਗਿਆ ਨਾ, ਮੀਂਹ ਨੇ ਕਰਤਾ ਸਭ ਬਚਾ ਲਿਆ।
ਅੱਛਾ, ਇੱਕ ਦੇਖ ਲੈ, ਪੂਰੀ ਠੰਡ ਰਾਤ ਨੂੰ ਲੱਗਦੀ ਹੈ।
ਠੰਡ।
ਪੂਰੀ ਠੰਡ ਹੁੰਦੀ ਹੈ ਅਜੇ ਵੀ।
ਹਾਂ,
ਇਹ ਪਤਾ ਨਹੀਂ ਕਿਤੇ ਐਹਣ ਪੈਗੀ।
ਹਲੇ ਦੱਖਣ ਦਾ ਨਾਂ ਨਹੀਂ ਨਾ ਚੱਲਿਆ, ਜਿੱਦਣ ਦੱਖਣ ਚੱਲਿਆ ਉਦਣ ਦੇ ਬਾਅਦ ਕਣਕਾਂ ਨੇ ਰੰਗ ਬਦਲਣਾ।
ਇਹ ਤੇ ਮਾੜਾ ਜਿਹਾ ਫਰਕ ਪੈ ਗਿਆ, ਇਹ ਪਾਣੀ ਨਹੀਂ ਲਾਇਆ ਮਾਰ ਕੇ ਮਾੜੇ ਜਿਹੇ।
ਰੇਤੇ ਪਾਣੀ ਕਰਕੇ ਭੜਕ ਗਈ ਨਾ ਡੱਕ ਉੱਥੇ ਦਾ, ਜਿੱਥੇ ਸੋਕਾ ਲਾ ਕੇ ਭੜਕੀ ਉਹਦਾ ਫਰਕ ਹੈਗਾ, ਪਰ ਜਿੰਨਾ ਚਿਰ ਦੱਖਣ ਨਹੀਂ ਚੱਲਦਾ ਉਹਨਾਂ ਚਿਰ ਗਰਮੈਸ਼ ਨਹੀਂ ਹੋਣੀ।
ਉਹ ਅਸਰ ਪਾਉਂਗਾ ਉੱਥੇ ਥੋੜਾ ਜਿਹਾ, ਇਹਨਾਂ ਠਾਕਰ ਚ ਨਹੀਂ ਪਿਆ ਹੈ ਫਰਕ। ਹੂੰ ਹੂੰ
ਹੂੰ ਹੂੰ ਹੂੰ
ਅੱਜ ਤਾਂ ਥੋੜੀ ਘੱਟ ਪੱਛੋਂ ਚੱਲੀ, ਕੱਲ ਕਿਤੇ ਥੋੜੀ ਤੇਜ਼ ਸੀ।
ਕੱਲ ਬਹੁਤ ਤੇਜ਼ ਚੱਲੀ ਹੋਈ।
ਹਾਂ
ਕੱਲ ਮੈਂ ਇੱਥੇ ਪਾਣੀ ਛੱਡਿਆ ਤਾਂ ਮੱਕੀ ਨੂੰ ਐ ਹਿਲਾ ਹਿਲਾ ਕੇ ਛੱਡੇ ਮੱਕੀ ਨੂੰ,
ਹੂੰ
ਬਹੁਤ ਤੇਜ਼।
ਇੰਨੀ ਤੇਜ਼ ਪੱਛੋਂ ਤੀ ਦੇਖ ਲੈ।
ਹੂੰ
ਮੈਂ ਕਿਹਾ ਵੀ ਇਹਨੇ ਮੱਕੀ ਗੇਰ ਦੇਣੀ ਮੈਨੂੰ ਲੱਗੇ।
ਹੂੰ
ਚਲੋ।
ਫਰਕ ਆ ਫੇਰ ਵੀ ਠੰਡ ਦਾ।
ਹੂੰ
ਠੰਡ ਕਣਕ ਨੂੰ ਫਾਇਦਾ ਹੈ, ਬਾਕੀ ਚੀਜ਼ਾਂ ਨੂੰ ਨੁਕਸਾਨ ਆ।
ਹਾਂ,
ਨਾ ਇਹਨੇ ਗੰਨਾ ਤੁਰਨ ਦੇਣਾ, ਨਾ ਮੱਕੀ ਤੁਰਨ ਦੇਣੀ ਨੇ।
ਨਹੀਂ ਹੁਣ ਫਿਰ ਉਹ ਬ- ਮੌਸਮ ਤਾਂ ਬਦਲ ਗਿਆ,
ਇਹ ਤਾਂ ਗਰਮੀ ਵਾਲੀ ਚੀਜ਼ਾਂ, ਗਰਮੀ ਵਾਲੀ ਚੀਜ਼,
ਇਹ ਗਰਮੀ ਵਾਲੀਆਂ ਚੀਜ਼ਾਂ ਏ, ਕਣਕ ਠੰਡ ਵਾਲੀ ਆ।
ਮੌਸਮ ਬਦਲ।
ਗਰਮੀ ਵਾਲੀ ਚੀਜ਼।
ਉਹ ਤਾਂ ਹੀ ਵੱਜ ਗਈ, ਬਣੀ ਹੋ ਗਈ ਕਣਕ, ਨਹੀਂ ਉਹ ਕਣਕ ਨਹੀਂ ਹੋਣੀ
ਨਹੀਂ ਉਹ ਕਣਕ ਕਿੱਥੇ ਹੋਣੀ ਸੀ?
ਹੂੰ
ਹੂੰ ਹੂੰ
ਹੋਣੀ ਸੀ। ਹੂੰ
ਉਹ ਤਾਂ ਹੀ ਬਚਾਅ ਹੋ ਗਿਆ ਉਹਦਾ ਬਈ।
ਅਜੇ ਠੰਡ ਠੰਡ ਜੀ ਪੈ ਗਈ ਨਾ ਬਾਈ ਤੇ ਫਿਰ ਕੁਛ ਨਹੀਂ।
ਹਾਂ
ਠੰਡ ਨੂੰ ਮੈਂ ਵੀ ਰੱਖਦਾ, ਮੈਂ ਉਹਨੂੰ ਪਾਣੀ ਤਾਂ ਦੇ ਲੈ ਕਿੰਨੇ ਲਾਤੇ।
ਅੱਛਾ,
ਹੂੰ
ਜਿੱਦਣ ਮੱਕੀ ਨੂੰ ਲਾਉਂਦਾ ਉਦੋਂ ਉਹਨੂੰ ਲਾਉਂਦਾ, ਕੱਲ ਫੇਰ ਲਾਤਾ ਉਹਨੂੰ।
ਬਸ ਠੀਕ।
ਮੈਂ ਤੈਨੂੰ ਪਾਣੀ ਤੇ ਨਹੀਂ ਸਿਆਈ ਮਾਰਨ ਦਿੰਦਾ ਵੀ ਠੰਡ ਤਾਂ ਰਹੂੰਗਾ ਥੱਲੇ ਮਾੜਾ ਮੋਟਾ।
ਆ ਸਿਆਲਾਂ ਵਾਲੀ ਮੈਂ ਕਹਿੰਦਾ ਲੋਟ ਆ ਸਿਆਲਾਂ ਦੀ ਹਾਂ, ਮੱਕੀ।
ਕਣਕ ਬੈੱਡਾਂ ਵਾਲੀ ਨਹੀਂ,
ਹਾਂ,
ਹਾਂ ਫਿਰ
ਬੈੱਡਾਂ ਵਾਲੀ ਤਾਂ ਫਿਰ ਪਕਾਊ ਆ, ਮੈਂ ਤਾਂ ਟਾਲ ਵਾਲੀ ਬੀਜੀ ਆ ਨਾ।
ਅੱਛਾ,
ਆ ਡਰਿੱਲ ਵਾਲੀ ਮਾੜੀ ਆ।
ਅਬ ਠੀਕ ਹੈ, ਬਸ ਸਪਰੇ ਤਾਂ ਕਰਨਾ ਕੱਖਾਂ ਕਰਨੇ ਵਾਲੀ।
ਕਾਕੰਡੇ ਵਾਲੀ ਕੀ ਕਰਨੀ, ਹੁਣ ਤਾਂ ਉੱਪਰ ਲੰਘ ਗਈ ਇਹ।
ਹੁਣ ਕਿਆ ਕਰੂੰਗੇ ਇਹਨੂੰ, ਕਰ ਹੁੰਦੇ
ਆਪੇ ਦੱਬ ਦੇਣਾ ਉਹਨੇ।
ਕੱਖ ਨਾ ਹੈ ਹੇਠਾਂ ਫਿਰ ਫਿਰ ਜੰਗਲ ਜਿਹਾ ਬਣ ਜਾਂਦਾ ਹੇਠ ਤੇ।
ਉਹ ਨਹੀਂ ਸ਼ਾਹੀ ਕੁਛ ਨਹੀਂ ਕਹਿੰਦੀ, ਇਹ ਤਾਂ ਉੱਪਰ ਲੰਘ ਗਈ ਕਿਤੇ।
ਇਹ ਤਾਂ ਹੁਣ ਦੱਬ ਲੈਣਾ ਕੱਖ
ਦਸ ਦਿਨ ਨੂੰ ਤੈਂ ਲੁਕ ਜਾਣਾ ਇਹਦੇ ਵਿੱਚ, ਦੇਖਦਾ ਜਾਈ ਤੂੰ।
ਹੂੰ
ਹੂੰ ਇਹ ਤਾਂ ਹੁਣ ਉੱਪਰ ਲੰਘ ਗਈ।
ਇਹ ਤਾਂ ਉੱਪਰ ਲੰਘਦੀ ਜਾਂਦੀ ਆ ਹੁਣ।
ਹੂੰ ਹੂੰ
ਇਹ ਤਾਂ ਹੁਣ ਮੈਂ ਸਪਰੇਅ ਮਾਰਨੀ ਕਿ ਸੁੰਡੀ ਆ ਤਾਕਤ ਦੀ, ਬਸ ਫੇਰ ਦੇਖੀ ਕਿੱਥੇ ਜਾਣਾ ਇਹਨੇ। ਇਹ ਵੀ ਗਰਮੀ ਮੰਗਦੀ ਆ ਨਾ, ਤਾਂ ਇਹ ਨਿਕਲੀ ਬਹੁਤ ਦਿਨਾਂ ਬਾਅਦ ਦਸ ਬਾਰਾਂ।
ਅੰਬਾਂ ਅੰਬਾਂ ਪਰ ਕਿਹੜੀ ਸਪਰੇਅ ਹੋਊਗੀ ਹੁਣ? ਅੰਬਾਂ ਤੇ ਕੋਹਰ ਪਾਉਣਾ ਯਾਰ।
ਆਉਂਦੀ ਹੈ ਇੱਕ ਹੈਗੀ ਹੈ ਵਧੀਆ ਸਪਰੇਅ ਹੋਊਗੀ, ਪਲੈਨਟੈਕਸ ਜਿਹਾ ਇਹ ਜਿਹਾ ਨਾ ਉਹਦਾ।
ਹਾਂ, ਅੱਛਾ
ਜੱਸੇ ਨੂੰ ਮੰਗਾ ਕੇ ਦਿੱਤੀ ਤੀ ਪਰਾਰ ਜੇ, ਉਰੇ ਮਿਲਦੀ ਨਹੀਂ, ਪੁੱਛ ਹਟੇ ਆਨਲਾਈਨ ਮੰਗਾਈ ਤੀ, ਜੱਸੇ ਨੂੰ ਦਿੱਤੀ ਤੀ, ਜੱਸੇ ਨੇ ਕਰੀ ਤੀ।
ਅੱਛਾ, ਹਾਂ
ਜੱਸਾ ਕਹਿੰਦਾ ਆਹ ਸਪਰੇਅ ਹੋਏ ਕਰਦੀ, ਉਹ ਵੀ ਮੈਨੂੰ ਦੱਸਦਾ ਤਾ, ਕਹਿੰਦਾ ਵੀ ਸਬਜ਼ੀਆਂ ਪਰ ਹੁੰਦੀ ਆ ਨਾ ਉਹ ਫੁੱਲ ਝਾੜਨੇ ਤੇ।
ਹਾਂ, ਆ ਫੁੱਲ ਝਾੜਨਾ ਦਾ।
ਹਾਂ, ਉਹ ਕਹਿੰਦਾ ਅੰਬ ਪਰ ਵੀ ਹੋ ਜਾਂਦੀ ਹੈ, ਕਹਿੰਦਾ ਮੈਨੂੰ ਮੰਗਾ ਕੇ ਦੇਈਂ, ਕਹਿੰਦਾ ਮਿਲਦੀ ਨਹੀਂ, ਮੈਂ ਚੱਲ ਮੈਂ ਮੰਗਾ ਦੂੰਗਾ।
ਅੱਛਾ,
ਅੱਛਾ, ਆਹ ਕੁਹੂਰ ਬਹੁਤ ਆਇਆ ਵੀ ਇਸ।
ਉਹ ਕੂਰਾ ਪਰੇ ਹੋਣੀ ਆ
ਉਹ ਮੈਂ ਮੈਂ ਹੁਣੇ ਮੌਕਾ ਹੈ।
ਹਾਂ ਹਾਂ
ਹੁਣੀ ਮੌਕਾ ਦੇਖ ਲੈਂਦੇ, ਮੰਗਾ ਲੈਂਦੇ ਆ, ਚਾਰ ਪੰਜ ਸੌ ਰੁਪਏ ਦੀ ਆ, ਮੰਗਾ ਕੇ ਕਰ ਦਿੰਦੇ ਅੰਬਾਂ ਪਰ, ਤਾਂ ਕਿਆ ਹੋ ਗਿਆ, ਦੇਖ ਲੈਂਦੇ ਆ।
ਆਹ ਪਰਲਾ ਵੀ ਪੂਰਾ ਭਰਿਆ ਪਿਆ।
ਹਾਂ, ਸਾਰੇ ਉਧਰ ਇੱਕ ਉਧਰ ਭਰਿਆ ਪਿਆ।
ਇੱਧਰ ਦੇਖੀ ਤੂੰ ਸਾਡੇ ਵਾਲੇ ਅੰਬ ਨੂੰ ਜਿਹਦਾ ਨੌ ਸੇ ਨਹੀਂ ਹੁੰਦਾ ਇੰਨਾ, ਅੱਗੇ ਆਉਂਦੀ ਨਹੀਂ ਸੀ, ਹੁਣ ਇੰਨੀ ਅੰਬੀ ਆਈ ਵੀ ਕੋਈ ਅੰਤ ਨਹੀਂ।
ਉਹ ਸਾਡੇ ਵਾਲਾ ਟੁੱਟਣੇ ਵਾਲਾ ਹੋਇਆ ਪਿਆ ਜਿਹੜਾ ਪੁਰਾਣਾ। ਅੱਛਾ, ਅੱਗੇ ਜਮਾ ਨਹੀਂ ਤਾਂ ਉਹਨੂੰ ਟੁੱਟ। ਹਾਂ,
ਉਹ ਇੱਥੇ ਛੋਟੇ ਤਿੰਨ ਲੱਗੇ ਹੋਏ, ਤਿੰਨਾਂ ਲੱਗੇ ਭਰੇ ਪਏ ਤਿੰਨ।
ਉਹ ਫਿਰ ਛਾਈ ਗੱਲ ਕਿਆ ਕੂਰ ਦੀ ਵੀ ਠੰਡ ਦੱਖਣ ਚੱਲਣਾ, ਹੁਣ ਕੂਰ ਝਾੜ ਦੇਣਾ ਦੇਖੀ ਤੇਰਾ, ਜਾਂ ਦੱਖਣ ਨੇ ਤੇਜ਼ ਚੱਲਣਾ
ਹਾਂ ਹਾਂ ਹਾਂ, ਤਾਂ ਖਾਣੇ। ਹਾਂ
ਫੇਰ ਹੈ
ਇਹ ਝਾੜਨਾ।
ਫੇਰ ਝਾੜਨਾ ਕੂਰ ਥੱਲੇ ਹੀ ਥੱਲੇ, ਦੇਖੀ ਥੱਲੇ ਕਿਹੜੇ ਹਿਸਾਬ ਕਾ ਗਿਰਨਾ।
ਹੂੰ।
ਹਨੇਰੀ ਆਉਂਦੀ ਆ, ਫਿਰ ਆਏ ਉਹ ਗਿਰਦੇ ਆ, ਫਿਰ
ਹੂੰ
ਮਾਰ ਕੇ
ਚੱਲ ਠੀਕ ਆ।
ਅੰਬੀਆਂ ਦੀ ਅੰਬੀਆਂ ਗਿਰਦੀਆਂ।